Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਸੂਹੀ ਮਹੱਲਾ ਪੰਜਵਾਂ। ਜਿਸ ਸਮੇਂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਸੰਪੂਰਨਤਾ ਕੀਤੀ, ਤਦੋਂ ਗੁਰਸਿੱਖ ਸੰਗਤਾਂ ਨੇ ਸਤਿਗੁਰਾਂ ਪਾਸ ਬੇਨਤੀ ਕੀਤੀ ਕਿ ਸਤਿਗੁਰੂ ਸਾਹਿਬ ਜੀਓ, ਇਹ ਹਰਿਮੰਦਰ ਸਾਹਿਬ ਜੀ ਕਿਸ ਕਾਰਜ ਵਾਸਤੇ ਰਚਿਆ ਹੈ? ਤਦੋਂ ਸਤਿਗੁਰੂ ਸਾਹਿਬ ਜੀ ਹਰਿਮੰਦਰ ਸਾਹਿਬ ਜੀ ਦੇ ਰਚਣ ਦਾ ਪ੍ਰਯੋਜਨ ਦੱਸਦੇ ਹੋਏ ਚੱਲ ਰਹੀ ਲੜੀਵਾਰ ਕਥਾ ਵਿਚਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਸੋ ਇਸ ਪਾਵਨ ਸ਼ਬਦ ਰਾਹੀਂ ਸਤਿਗੁਰੂ ਉਚਾਰਨ ਕਰ ਰਹੇ ਹਨ, ਕਿਰਪਾ ਕਰ ਰਹੇ ਹਨ। ਆਓ ਆਪਣੀਆਂ ਮਨ ਬਿਰਤੀਆਂ ਇਕਾਗਰ ਕਰਕੇ ਲੜੀਵਾਰ ਸਰਲ ਕਥਾ ਵਿਚਾਰ ਦੇ ਨਾਲ ਜੁੜ ਕਰਕੇ ਲਾਹੇ ਪ੍ਰਾਪਤ ਕਰੀਏ। ਹਰ ਜਪੇ ਹਰ ਮੰਦਰ ਸਾਜਿਆ, ਸੰਤ ਭਗਤ ਗੁਣ ਗਾਵਹਿ ਰਾਮ। ਹੇ ਗੁਰਸਿੱਖੋ, ਅਸਾਂ ਨੇ ਪਰਮੇਸ਼ਰ ਦਾ ਨਾਮ ਜਪਣ ਲਈ ਇਹ ਹਰੀ ਮੰਦਰ darbarsahib ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਸਾਜਣਾ ਕੀਤਾ ਹੈ, ਜਿਸ ਵਿੱਚ ਸ਼ਾਂਤਚਿੱਤ ਗੁਰਸਿੱਖ ਤੇ ਭਗਤ ਭਗਤੀ ਕਰਨ ਵਾਲੇ ਅਧਿਕਾਰੀ ਜਨ ਹਰੀ ਦੇ ਗੁਣ ਗਾਉਂਦੇ ਹਨ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ, ਸਗਲੇ ਪਾਪ ਤਜਾਵਹਿ ਰਾਮ। ਰਾਮ ਤੋਂ ਭਾਵ ਹੇ ਭਾਈਓ, ਸੰਤ ਭਗਤ ਸਿਮਰਨੇ ਜੋਗ ਆਪਣੇ ਸੁਆਮੀ ਮਾਲਕ ਪ੍ਰਭੂ ਪਰਮੇਸ਼ਰ ਪਿਆਰੇ ਨੂੰ ਸਿਮਰ ਯਾਦ ਕਰਕੇ ਆਪਣੇ ਸਾਰੇ ਪਾਪ ਮੰਦ ਕਰਮਾਂ ਨੂੰ ਤਜਾਵੈ, ਤਿਆਗ ਦੇਣਗੇ, ਦੂਰ ਕਰ ਲੈਣਗੇ। ਹਰ ਗੁਣ ਗਾਏ ਪਰਮ ਪਦ ਪਾਇਆ, ਪ੍ਰਭ ਕੀ ਊਤਮ ਬਾਣੀ। ਪ੍ਰਭ ਪਰਮੇਸ਼ਰ ਦੀ ਊਤਮ ਸ੍ਰੇਸ਼ਟ ਸਿਫਤ ਸਲਾਹ ਵਾਲੀ ਬਾਣੀ ਦੁਆਰਾ ਹਰੀ ਦੇ ਗੁਣ ਗਾ ਕੇ ਪਰਮ ਪਦ ਵੱਡੀ ਪਦਵੀ ਭਾਵ ਤੁਰੀਆ ਪਦ ਨੂੰ ਪ੍ਰਾਪਤ ਕਰ ਲਿਆ ਹੈ। ਸਹਿਜ ਕਥਾ ਪ੍ਰਭ ਕੀ ਅਤ ਮੀਠੀ, ਕਥੀ ਅਕਥ ਕਹਾਣੀ। ਪ੍ਰਭ ਪਰਮੇਸ਼ਰ ਦੀ ਅਤਿਅੰਤ ਹੀ ਮਿੱਠੀ ਪਿਆਰੀ ਕਥਾ ਸਹਿਜ ਗਿਆਨ ਦੇਣ ਵਾਲੀ ਹੈ। ਵਾ ਹਰਿਮੰਦਰ ਸਾਹਿਬ ਵਿੱਚ ਸ਼ਾਂਤੀ ਦੇਣ ਵਾਲੀ ਵਾ ਪਰਮੇਸ਼ਰ ਦੀ ਅਤਿਅੰਤ ਹੀ ਪਿਆਰੀ ਸਹਿਜ ਸਰੂਪ ਦੀ ਕਥਾ ਹੁੰਦੀ ਰਹੇ, ਜੋ ਅਕਥ ਕਥਨ ਤੋਂ ਰਹਿਤ ਕਹਾਣੀ ਕਥਾ ਕਥੀ ਕਥਨ ਕੀਤੀ ਹੈ। ਭਲਾ ਸੰਜੋਗ ਮੂਰਤ ਪਲ ਸਾਚਾ, ਅਬਚਲ ਨੀਵ ਰਖਾਈ।
ਉਹ ਸੰਜੋਗ ਮੌਕਾ ਬਹੁਤ ਭਲਾ ਚੰਗਾ ਸੀ ਜਦ ਹਰਿਮੰਦਰ ਸਾਹਿਬ ਰਚਣ ਲਈ ਰੱਬੀ ਹੁਕਮ ਦਾ ਖਿਆਲ ਆਇਆ। ਉਹ ਮੂਰਤ ਘੜੀ ਸੱਚੀ ਸੀ ਜਦੋਂ ਬਾਬਾ ਬੁੱਢਾ ਸਾਹਿਬ ਜੀ ਨੇ ਹਰਿਮੰਦਰ ਸਾਹਿਬ ਜੀ ਦੀ ਨੀਂਹ ਰੱਖਣ ਲਈ ਅਰਦਾਸਾ ਕੀਤਾ। ਉਹ ਪਲ ਸੱਚਾ ਸੀ ਜਦੋਂ ਸਾਡੇ ਕੋਲੋਂ ਹਰਿਮੰਦਰ ਸਾਹਿਬ ਜੀ ਦੀ ਅਬਚਲ ਅਚਲ ਨੀਂਹ ਖੁਦ ਪਰਮੇਸ਼ਰ ਨੇ ਆਪ ਰਖਾਉਣਾ ਕੀਤੀ। ਵਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਚਲ ਨੀਂਹ ਰੱਖੀ ਹੈ, ਭਾਵ ਕਿ ਹਰਿਮੰਦਰ ਸਾਹਿਬ ਦੇ ਅੰਦਰ ਸਦਾ ਲਈ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਿਰਾਜਮਾਨ ਕਰਨਾ ਹੈ ਜੀ। ਸੋ ਜੋ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਅਚਲ ਨੀਂਹ ਰੱਖਣ ਦੀ ਵਿਚਾਰ ਹੈ, ਇਸ ਵਿੱਚ ਸਿੱਖ ਵਿਦਵਾਨਾਂ ਦੇ ਦੋ ਮਤਭੇਦ ਹਨ। ਗਿਆਨੀ ਗਿਆਨ ਸਿੰਘ ਜੀ ਪੀਰ ਸਾਈਂ ਮੀਆਂ ਮੀਰ ਜੀ ਦੇ ਹੱਥੋਂ ਨੀਂਹ ਰੱਖੀ ਮੰਨਦੇ ਹਨ, ਜਦੋਂ ਕਿ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਇਹ ਨੀਂਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਹੱਥੀਂ ਰੱਖੀ ਸਾਬਤ ਹੁੰਦੀ ਹੈ। ਕਵੀ ਸੰਤੋਖ ਸਿੰਘ ਲਿਖਦੇ ਹਨ, ਇਮ ਅਰਦਾਸ ਕਰੀ ਬ੍ਰਿਧ ਜਬੈ, ਸ੍ਰੀ ਅਰਜਨ ਕਰ ਪੰਕਜ ਤਬੈ, ਗਹੀ ਈਂਟ ਤਹਿ ਕਰੀ ਟਿਕਾਵਨ, ਮੰਦਰ ਅਵਚਲ ਨੀਵ ਰਖਾਵਨ। ਜੋ ਪ੍ਰਸੰਗ ਉੱਥੇ ਵਿਸਥਾਰ ਨਾਲ ਲਿਖਿਆ ਹੋਇਆ, ਇੱਥੇ ਕੇਵਲ ਟੂਕ ਮਾਤਰ ਇਤਿਹਾਸ ਦੀ ਯਾਦ ਦਿਵਾ ਕੇ ਤੁਕ ਦੇ ਅਰਥਾਂ ਨੂੰ ਇਤਿਹਾਸਕ ਤੱਥਾਂ ਨਾਲ ਸਪਸ਼ਟ ਕੀਤਾ ਹੈ। ਨੀਂਹ ਰੱਖਣ ਤੋਂ ਪਹਿਲਾਂ ਸਤਿਗੁਰੂ ਸਾਹਿਬ ਜੀ ਨੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਪਾਸੋਂ ਅਰਦਾਸ ਕਰਵਾਈ। ਜਦੋਂ ਬਾਬਾ ਬੁੱਢਾ ਸਾਹਿਬ ਜੀ ਨੇ ਅਰਦਾਸ ਕਰ ਦਿੱਤੀ, ਤਦੋਂ ਸਤਿਗੁਰੂ ਸਾਹਿਬ ਜੀ ਨੇ ਆਪਣੇ ਹਸਤ ਕਮਲਾਂ ਨਾਲ ਇੱਟ ਫੜ ਕੇ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਅਬਚਲ ਨੀਂਹ ਆਪਣੇ ਹੱਥੀਂ ਰੱਖੀ। ਫਿਰ ਰਾਜ ਮਿਸਤਰੀ ਨੇ ਇੱਟ ਚੁੱਕ ਕੇ ਇੱਧਰ ਉੱਧਰ ਘੁਮਾ ਕੇ ਆਪਣੀ ਮੱਤ ਅਨੁਸਾਰ ਬਦਲ ਕੇ ਰੱਖ ਦਿੱਤੀ। ਤਦੋਂ ਸਤਿਗੁਰੂ ਜੀ ਨੇ ਬਚਨ ਕੀਤਾ ਕਿ ਹੇ ਭਾਈ, ਤੂੰ ਇਹ ਕੀ ਕੰਮ ਕਰਿਆ ਹੈ? ਅਸਾਂ ਨੇ ਅਕਾਲ ਪੁਰਖ ਅਤੇ ਵੱਡੇ ਗੁਰੂ ਸਾਹਿਬਾਨਾਂ ਦੇ ਚਰਨਾਂ ਵਿੱਚ ਅਰਦਾਸ ਕਰਕੇ ਨੀਂਹ ਰੱਖੀ ਸੀ, ਤੂੰ ਆਪਣੀ ਮਨਮਤ ਨਾਲ ਨਿਯਮ ਤੋੜ ਦਿੱਤਾ ਹੈ। ਗੁਰੂ ਜੀ ਨੇ ਬਚਨ ਕੀਤਾ ਕਿ ਅੱਜ ਤੋਂ ਜੇ ਕੋਈ ਹੋਰ ਇੱਟ ਨੂੰ ਚੰਗੀ ਤਰ੍ਹਾਂ ਵੀ ਧਰੇਗਾ ਤਾਂ ਉਸਾਰਨ ਵਾਲਾ ਉਸ ਨੂੰ ਉਖੇੜ ਕੇ ਆਪ ਧਰੇਗਾ। ਇਸ ਤਰ੍ਹਾਂ ਦੀ ਆਦਤ ਆਮ ਹੀ ਕਾਰੀਗਰਾਂ ਵਿੱਚ ਪੈ ਜਾਵੇਗੀ। ਗੁਰੂ ਜੀ ਨੇ ਭਵਿੱਖਤ ਬਚਨ ਵੀ ਕੀਤੇ ਕਿ ਤੇਰੇ ਇਸ ਕੰਮ ਕਰਕੇ ਲੱਗਦਾ ਹੈ ਕਿ ਇਹ ਮੰਦਰ ਇੱਕ ਵਾਰ ਢਹਿ ਕੇ ਫਿਰ ਦੁਬਾਰਾ ਉਸਰੇਗਾ, ਪਰ ਤੇਰੇ ਵੀ ਵੱਸ ਨਹੀਂ ਸੀ। ਇਹ ਹੋਣਹਾਰ ਨੇ ਤੇਰੇ ਹੱਥੀਂ ਹੀ ਇਹ ਸਭ ਕੁਝ ਕਰਵਾ ਦਿੱਤਾ ਹੈ, ਪਰ ਇਹ ਨੀਂਹ ਅਚਲ ਹੀ ਰਹੇਗੀ ਤੇ ਮੰਦਰ ਢਹਿ ਕੇ ਦੁਬਾਰਾ ਉਸਰੇਗਾ। ਸੋ ਗੁਰੂ ਸਾਹਿਬ ਜੀ ਦੇ ਬਚਨ ਪੂਰੇ ਹੋਏ ਤੇ ਅਹਿਮਦ ਸ਼ਾਹ ਅਬਦਾਲੀ ਨੇ ਸੰਮਤ ਅਠਾਰਾਂ ਸੌ ਉੱਨੀ ਬਿਕਰਮੀ ਵਿੱਚ ਬਰੂਦ ਨਾਲ ਹਰਿਮੰਦਰ ਸਾਹਿਬ ਨੂੰ ਢਹਿ ਢੇਰੀ ਕਰ ਦਿੱਤਾ, ਜਿਸ ਵਿੱਚੋਂ ਇੱਟਾਂ ਉੱਡ ਕੇ ਇਸ ਦੀ ਫੌਜ ਨੂੰ ਵੱਜੀਆਂ। ਕਾਫੀ ਫੌਜ ਜ਼ਖਮੀ ਹੋਈ। ਇੱਕ ਇੱਟ ਅਬਦਾਲੀ ਦੇ ਨੱਕ 'ਤੇ ਵੀ ਆ ਕੇ ਵੱਜੀ ਸੀ, ਜਿਸ ਤੋਂ ਇਸ ਨੂੰ ਨਾਸੂਰ ਦਾ ਰੋਗ ਹੋ ਗਿਆ ਤੇ ਇਸ ਦੀ ਮੌਤ ਹੋ ਗਈ। ਫਿਰ ਸੰਮਤ ਅਠਾਰਾਂ ਸੌ ਇੱਕੀ ਬਿਕਰਮੀ ਨੂੰ ਪੰਥ ਖਾਲਸੇ ਨੇ ਉਸੇ ਨੀਂਹ ਉੱਪਰ ਹਰਿਮੰਦਰ ਸਾਹਿਬ ਜੀ ਦੀ ਉਸਾਰੀ ਪ੍ਰਾਰੰਭ ਕੀਤੀ, ਜੋ ਅਠਾਰਾਂ ਸੌ ਅਠੱਤੀ ਬਿਕਰਮੀ ਵਿੱਚ ਸੰਪੂਰਨ ਹੋਈ।
ਹੂਬਹੂ ਉਸੇ ਤਰ੍ਹਾਂ ਜਿਵੇਂ ਪੰਚਮ ਪਾਤਸ਼ਾਹ ਜੀ ਨੇ harmandirsahib ਦਾ ਨਕਸ਼ਾ ਤਿਆਰ ਕੀਤਾ ਸੀ, ਉਵੇਂ ਹੀ ਬਣਾਇਆ। ਜਨ ਨਾਨਕ ਪ੍ਰਭ ਭਏ ਦਇਆਲਾ, ਸਰਬ ਕਲਾ ਬਣ ਆਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਪ੍ਰਭ ਪਰਮੇਸ਼ਰ ਜੀ ਆਪ ਦਿਆਲੂ ਹੋਏ ਤਾਂ ਸਾਰੀਆਂ ਕਲਾ ਸ਼ਕਤੀਆਂ ਦੇ ਸਮੇਤ ਇਹ ਗੱਲ ਬਣ ਆਈ ਹੈ। ਆਨੰਦਾ ਵੱਜਹਿ ਨਿਤ ਵਾਜੇ, ਪਾਰ ਬ੍ਰਹਮ ਮਨ ਵੂਠਾ ਰਾਮ। ਰਾਮ ਤੋਂ ਭਾਵ ਹੇ ਭਾਈ, harmandirsahib ਵਿੱਚ ਆਨੰਦਾ ਆਨੰਦਦਾਇਕ ਵਾਜੇ ਸਾਜ ਨਿਤਾ ਪ੍ਰਤੀ ਵੱਜਿਆ ਕਰਨਗੇ, ਭਾਵ ਨਿਤਾ ਪ੍ਰਤੀ ਕੀਰਤਨ ਹੋਇਆ ਕਰੇਗਾ, ਜਿੱਥੇ ਪਾਰ ਬ੍ਰਹਮ ਪਰਮੇਸ਼ਰ ਮਨ ਹਿਰਦੇ ਵਿੱਚ ਵੂਠਾ ਵਸ ਜਾਵੇਗਾ, ਅਥਵਾ ਜਿਨ੍ਹਾਂ ਦੇ ਮਨ ਵਿੱਚ ਪਾਰ ਬ੍ਰਹਮ ਵਸ ਗਿਆ ਹੈ ਉਹਨਾਂ ਤਾਈਂ ਆਨੰਦ ਸਰੂਪ ਦੇ ਨਿਤਾ ਪ੍ਰਤੀ ਵਾਜੇ ਵੱਜਦੇ ਰਹਿਣਗੇ। ਗੁਰਮੁਖੇ ਸੱਚ ਕਰਨੀ ਸਾਰੀ, ਬਿਨਸੇ ਭਰਮ ਭੈ ਝੂਠਾ ਰਾਮ। ਹੇ ਭਾਈ, ਗੁਰਮੁਖ ਜਨਾਂ ਦੀ ਸੱਚ ਸਰੂਪ ਦੀ ਪ੍ਰਾਪਤੀ ਵਾਲੀ ਭਗਤੀ ਰੂਪੀ ਕਰਨੀ ਘਾਲ ਸ੍ਰੇਸ਼ਟ ਹੈ, ਜਿਸ ਕਰਕੇ ਉਹਨਾਂ ਦੇ ਅੰਦਰੋਂ ਪੰਜ ਪ੍ਰਕਾਰ ਦਾ ਭਰਮ, ਸੱਤ ਪ੍ਰਕਾਰ ਦਾ ਡਰ ਤੇ ਝੂਠਾ ਕੂੜ ਵਾ ਮਿੱਥਿਆ ਝੂਠੇ ਪਦਾਰਥਾਂ ਦਾ ਮੋਹ ਬਿਨਸੇ ਨਾਸ਼ ਹੋ ਜਾਂਦਾ ਹੈ। ਅਨਹਦ ਬਾਣੀ ਗੁਰਮੁਖ ਵਖਾਣੀ, ਜਸ ਸੁਣ ਸੁਣ ਮਨ ਤਨ ਹਰਿਆ। ਜੋ ਅਨਹਦ ਇੱਕ ਰਸ ਅੰਮ੍ਰਿਤ ਰੂਪੀ ਬਾਣੀ ਗੁਰਮੁਖ ਮੁਖੀ ਗੁਰਾਂ ਨੇ ਵਖਾਣੀ ਕਥਨ ਕੀਤੀ ਹੈ, ਉਸ ਦੁਆਰਾ ਪਰਮੇਸ਼ਰ ਦਾ ਜਸ ਕੀਰਤਨ ਸਿਫਤ ਸਲਾਹ ਸੁਣ ਸੁਣ ਕੇ ਮਨ ਹਿਰਦਾ ਤਨ ਸਰੀਰ ਸ਼ੁਭ ਗੁਣਾਂ ਦੀ ਹਰਿਆਵਲਤਾ ਸਹਿਤ ਹਰਾ ਭਰਾ ਹੋਇਆ ਹੈ। ਸਰਬ ਸੁਖਾ ਤਿਸ ਹੀ ਬਣ ਆਏ, ਜੋ ਪ੍ਰਭ ਆਪਣਾ ਕਰਿਆ। ਸਾਰੇ ਸੁਖ ਆਨੰਦ ਉਸੇ ਨੂੰ ਹੀ ਬਣ ਫੱਬ ਆਏ ਹਨ ਜਿਹੜਾ ਪਰਮੇਸ਼ਰ ਨੇ ਆਪਣਾ ਸੇਵਕ ਬਣਾ ਲੈਣਾ ਕੀਤਾ ਹੈ। ਘਰ ਮਹਿ ਨਵ ਨਿਧ ਭਰੇ ਭੰਡਾਰਾ, RAM ਨਾਮ ਰੰਗ ਲਾਗਾ। ਉਸ ਦੇ ਹਿਰਦੇ ਰੂਪੀ ਘਰ ਵਿੱਚ ਨੌ ਨਿਧੀਆਂ ਨਵਧਾ ਭਗਤੀ ਦੇ ਭੰਡਾਰਾ ਖਜ਼ਾਨੇ ਭਰੇ ਪਏ ਹਨ ਅਤੇ RAM ਪਰਮੇਸ਼ਰ ਦੇ ਨਾਮ ਵਿੱਚ ਰੰਗ ਪ੍ਰੇਮ ਲੱਗਾ ਹੋਇਆ ਹੈ। ਨਾਨਕ ਜਨ ਪ੍ਰਭ ਕਦੇ ਨ ਵਿਸਰੈ, ਪੂਰਨ ਜਾ ਕੇ ਭਾਗਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਸ ਪ੍ਰੇਮੀ ਜਨ ਨੂੰ ਕਦਾ ਚਿੱਤ ਵੀ ਪਰਮੇਸ਼ਰ ਨਹੀਂ ਵਿਸਰਦਾ ਭੁੱਲਦਾ, ਜਿਸ ਦੇ ਪੂਰੇ ਨਿਸ਼ਕਾਮ ਕਰਮਾਂ ਰੂਪੀ ਵੱਡੇ ਭਾਗਾ ਕਰਮ ਲੇਖ ਹਨ। ਛਾਇਆ ਪ੍ਰਭ ਛਤਰਪਤ ਕੀਨੀ, ਸਗਲੀ ਤਪਤ ਬਿਨਾਸੀ ਰਾਮ। ਰਾਮ ਤੋਂ ਭਾਵ ਹੇ ਭਾਈ, ਛਤਰਪਤ ਛਤਰ ਦੇ ਸੁਆਮੀ ਪ੍ਰਭ ਪਰਮਾਤਮਾ ਨੇ ਆਪ ਹੀ ਸਾਰੇ ਸੰਸਾਰ ਉੱਤੇ ਛਾਂ ਕੀਤੀ ਹੈ, ਜਿਸ ਕਰਕੇ ਸਾਰੀ ਤਪਸ਼ ਬਿਨਾਸੀ ਨਾਸ਼ ਹੋ ਗਈ। ਵਾ ਸ਼ਾਂਤੀ ਰੂਪੀ ਛਾਂ ਕੀਤੀ ਹੈ, ਜਿਸ ਨਾਲ ਜਗਿਆਸੂਆਂ ਦੇ ਹਿਰਦੇ ਅੰਦਰੋਂ ਵਿਛੋੜੇ ਆਦਿ ਦੀ ਤਪਸ਼ ਨਾਸ਼ ਕਰ ਦਿੱਤੀ ਹੈ। ਦੂਖ ਪਾਪ ਕਾ ਡੇਰਾ ਢਾਠਾ, ਕਾਰਜ ਆਇਆ ਰਾਸੀ ਰਾਮ।
ਰਾਮ ਤੋਂ ਭਾਵ ਹੇ ਭਾਈ, ਜੰਮਣ ਮਰਨ ਦੇ ਦੁੱਖ ਤੇ ਅਗਿਆਨ ਜਨੈ ਪਾਪ ਦੋਸ਼ ਗੁਨਾਹਾਂ ਦਾ ਡੇਰਾ ਟਿਕਾਣਾ ਢਹਿ ਗਿਆ, ਨਾਸ਼ ਹੋ ਗਿਆ ਅਤੇ ਇਸ ਹਰਿਮੰਦਰ ਸਾਹਿਬ ਰਚਣ, ਸ੍ਰੀ ਗੁਰੂ ਗ੍ਰੰਥ ਸਾਹਿਬ ਰਚਣ ਅਤੇ ਗੁਰਸਿੱਖਾਂ ਅੰਦਰ ਬ੍ਰਹਮ ਗਿਆਨ ਦੀ ਪ੍ਰਾਪਤੀ ਦਾ ਆਦਿ ਇਹ ਸਾਰਾ ਕਾਰਜ ਕੰਮ ਮਨੋਰਥ ਰਾਸੀ ਠੀਕ ਹੋ ਆਇਆ ਹੈ। ਹਰ ਪ੍ਰਭ ਫੁਰਮਾਇਆ ਮਿਟੀ ਬਲਾਇਆ, ਸਾਚ ਧਰਮ ਪੁੰਨ ਫਲਿਆ। ਜਿਸ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਨੇ ਫਰਮਾਇਆ ਹੁਕਮ ਦਿੱਤਾ ਹੈ, ਉਸ ਨੂੰ ਮੰਨਣ ਵਾਲੇ ਦੀ ਅਵਿਦਿਆ ਰੂਪੀ ਬਲਾ ਮਿਟ ਗਈ, ਨਾਸ਼ ਹੋ ਗਈ। ਉਹ ਸੱਚ ਰੂਪੀ ਧਰਮ, ਸੱਚਾ ਨਾਮ ਸਿਮਰਨ ਰੂਪੀ ਧਰਮ, ਪਰਮੇਸ਼ਰ ਦੇ ਗੁਣ ਗਾਉਣ ਰੂਪੀ ਸੱਚੇ ਪੁੰਨ ਕਰਕੇ ਬ੍ਰਹਮ ਗਿਆਨ ਰੂਪੀ ਫਲਿਆ ਫਲ ਦੇ ਸਹਿਤ ਹੋਇਆ। ਸੋ ਪ੍ਰਭ ਆਪਣਾ ਸਦਾ ਧਿਆਈਐ, ਸੋਵਤ ਬੈਸਤ ਖਲਿਆ। ਸੋਵਤ ਸੁੱਤਿਆਂ, ਬੈਸਤ ਬੈਠਦਿਆਂ, ਖਲਿਆ ਖੜੇ ਹੋਇਆਂ ਵਾ ਨਿਰਵਿਕਲਪ ਸਮਾਧੀ ਵਿੱਚ ਬਿਰਾਜਦਿਆਂ, ਵਾਸ਼ਨਾਵਾਂ ਤੋਂ ਉਪਰਾਮ ਹੋਣ ਰੂਪ ਬੈਠਦਿਆਂ ਅਤੇ ਸਮਾਹਤ ਚਿੱਤ ਸਨਮੁਖ ਚਿੱਤ ਕਰਨ ਰੂਪ ਖੜੇ ਹੋਇਆਂ ਹਮੇਸ਼ਾ ਹੀ ਉਸ ਪ੍ਰਭੂ ਨੂੰ ਆਪਦਾ ਜਾਣ ਕੇ ਆਰਾਧਨਾ ਕਰੀਏ। ਗੁਣ ਨਿਧਾਨ ਸੁਖ ਸਾਗਰ ਸੁਆਮੀ, ਜਲ ਥਲ ਮਹੀਅਲ ਸੋਈ। ਜੋ ਸਾਰੇ ਗੁਣਾਂ ਦਾ ਨਿਧਾਨ ਖਜ਼ਾਨਾ, ਸੁੱਖਾਂ ਦਾ ਸਾਗਰ ਸਮੁੰਦਰ ਸੁਆਮੀ ਮਾਲਕ ਪਰਮੇਸ਼ਰ ਹੈ, ਸੋਈ ਉਹ ਜਲ ਪਾਣੀ ਥਲ ਖੁਸ਼ਕ ਜਗ੍ਹਾ, ਮਹੀਅਲ ਮਹੀ ਪ੍ਰਿਥਵੀ ਅਲ ਆਕਾਸ਼ ਵਿੱਚ ਵਿਆਪਕ ਹੈ। ਜਨ ਨਾਨਕ ਪ੍ਰਭ ਕੀ ਸਰਣਾਈ, ਤਿਸ ਬਿਨ ਅਵਰ ਨ ਕੋਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਮੈਂ ਜਨ ਦਾਸ ਤਾਂ ਪ੍ਰਭ ਪਰਮੇਸ਼ਰ ਦੀ ਓਟ ਵਿੱਚ ਪਿਆ ਹਾਂ, ਉਸ ਤੋਂ ਬਗੈਰ ਮੈਨੂੰ ਹੋਰ ਕੋਈ ਆਸਰਾ ਨਹੀਂ ਹੈ। ਮੇਰਾ ਘਰ ਬਨਿਆ ਬਨ ਤਾਲ ਬਨਿਆ, ਪ੍ਰਭ ਪਰਸੇ ਹਰ ਰਾਇਆ ਰਾਮ। ਰਾਮ ਤੋਂ ਭਾਵ ਹੇ ਭਾਈ, ਗੁਰੂ ਕੇ ਮਹਿਲ ਰੂਪੀ ਮੇਰਾ ਸੁੰਦਰ ਘਰ ਬਣਿਆ ਹੈ। ਗੁਰੂ ਕਾ ਬਾਗ ਰੂਪੀ ਬਨ ਅਤੇ ਤਾਲ ਅੰਮ੍ਰਿਤ ਦਾ ਸਰੋਵਰ ਵੀ ਸੋਹਣਾ ਬਣਿਆ ਹੈ। ਵਾ ਗਿਆਨ ਦੇ ਸਹਿਤ ਮੇਰਾ ਸਰੂਪ ਰੂਪੀ ਸੋਹਣਾ ਘਰ ਬਣਿਆ ਹੈ। ਸ਼ੁਭ ਗੁਣਾਂ ਰੂਪੀ ਬਗੀਚਾ ਤੇ ਨਿਮਰਤਾ ਵਾਲਾ ਹਿਰਦਾ ਰੂਪੀ ਤਲਾਅ ਵੀ ਸੋਹਣਾ ਬਣਿਆ ਹੈ, ਜਿਸ ਵਿੱਚ ਪ੍ਰੇਮ ਰੂਪੀ ਪਾਣੀ ਹੈ। ਜਦੋਂ ਰਾਇਆ ਰਾਜਾ ਸਰੂਪ ਹਰੇ ਭਰੇ ਕਰਨ ਵਾਲਾ ਪਰਮੇਸ਼ਰ ਪਰਸੇ ਮਿਲ ਗਿਆ ਵਾ ਜਦੋਂ ਰਾਇਆ ਪ੍ਰਕਾਸ਼ ਸਰੂਪ ਦੇ ਚਰਨ ਪਰਸੇ ਪਰਸਨਾ ਕੀਤੇ। ਮੇਰਾ ਮਨ ਮੋਹਿਆ ਮੇਰਾ ਮਨ ਸੋਹਿਆ, ਮੀਤ ਸਾਜਨ ਸਰਸੇ, ਗੁਣ ਮੰਗਲ ਹਰ ਗਾਇਆ ਰਾਮ।
ਰਾਮ ਤੋਂ ਭਾਵ ਹੇ ਭਾਈ, ਮੇਰਾ ਮਨ ਹਿਰਦਾ ਵੀ ਸੋਹਣਾ ਬਣ ਗਿਆ ਹੈ। ਭਾਈ ਗੁਰਦਾਸ ਵਰਗੇ ਆਦਿ ਮਿੱਤਰ, ਬਾਬਾ ਬੁੱਢਾ ਜੀ ਵਰਗੇ ਸੱਜਣ ਵਾ ਵਿਵੇਕ ਵਿਰਾਗ ਰੂਪੀ ਮਿੱਤਰ, ਸ਼ਰਵਣ ਮੰਨਣ ਰੂਪੀ ਸੱਜਣ ਸਹਿਤ ਆਨੰਦ ਦੇ ਹੋਏ ਹਨ। ਜਦੋਂ ਪਰਮੇਸ਼ਰ ਦੇ ਮੰਗਲ ਆਨੰਦ ਪੂਰਵਕ ਗੁਣਾਂ ਨੂੰ ਗਾਉਣਾ ਕੀਤਾ। ਗੁਣ ਗਾਏ ਪ੍ਰਭੂ ਧਿਆਇ ਸਾਚਾ ਸਗਲ ਇੱਛਾ ਪਾਈਆ। ਇਸ ਪ੍ਰਕਾਰ ਸੱਚੇ ਪ੍ਰਭੂ ਪਰਮੇਸ਼ਰ ਦੇ ਰਸਨਾ ਕਰਕੇ, ਰਸਨਾ ਦੁਆਰਾ ਗੁਣ ਗਾ ਕੇ, ਮਨ ਦੁਆਰਾ ਧਿਆ ਕਰ, ਬਿਰਤੀ ਦੁਆਰਾ ਆਰਾਧਨਾ ਕਰਕੇ ਸਾਰੀਆਂ ਇੱਛਾ ਚਾਹਨਾ ਲੋੜਾਂ ਪ੍ਰਾਪਤ ਕਰ ਲਈਆਂ ਹਨ। ਗੁਰ ਚਰਨ ਲਾਗੇ ਸਦਾ ਜਾਗੇ ਮਨ ਵੱਜੀਆ ਵਾਧਾਈਆ। ਗੁਰਾਂ ਦੇ ਚਰਨ ਕਮਲਾਂ ਵਿੱਚ ਲੱਗ ਕਰਕੇ ਹਮੇਸ਼ਾ ਗਿਆਨ ਅਵਸਥਾ ਵਿੱਚ ਜਾਗ ਪਏ ਹਾਂ ਅਤੇ ਮਨ ਹਿਰਦੇ ਵਿੱਚ ਵਾਹਿਗੁਰੂ ਦੀ ਪ੍ਰਾਪਤੀ ਦੀਆਂ ਵਾਧਾਈਆਂ ਖੁਸ਼ੀਆਂ ਵੱਜੀਆਂ ਪ੍ਰਗਟ ਹੋ ਆਈਆਂ ਹਨ। ਕਰੀ ਨਦਰ ਸੁਆਮੀ ਸੁਖੈ ਗਾਮੀ ਹਲਤ ਪਲਤ ਸਵਾਰਿਆ। ਸੁੱਖਾਂ ਦੀ ਗਾਮੀ ਗਮਤਾ ਭਾਵ ਪ੍ਰਾਪਤੀ ਕਰਾਉਣ ਵਾਲੇ ਵਾ ਸੁਖੈ ਗਾਮੀ ਆਨੰਦ ਵਿੱਚ ਰਹਿਣ ਵਾਲੇ ਸੁਆਮੀ ਪਰਮੇਸ਼ਰ ਨੇ ਆਪਣੀ ਨਦਰ ਕਿਰਪਾ ਦ੍ਰਿਸ਼ਟੀ ਕਰਕੇ ਆਪਣੇ ਸੇਵਕਾਂ ਦਾ ਹਲਤ ਪਲਤ ਲੋਕ ਪਰਲੋਕ ਸੰਵਾਰ ਦਿੱਤਾ ਹੈ। ਬਿਨਵੰਤ ਨਾਨਕ ਨਿਤ ਨਾਮ ਜਪੀਐ ਜੀਉ ਪਿੰਡ ਜਿਨ ਧਾਰਿਆ। ਸਤਿਗੁਰੂ ਸਾਹਿਬ ਜੀ ਬਿਨਵੰਤ ਬੇਨਤੀ ਪੂਰਵਕ ਕਥਨ ਕਰਦੇ ਹਨ ਕਿ ਹੇ ਭਾਈ, ਨਿਤਾ ਪ੍ਰਤੀ ਉਸ ਪਰਮੇਸ਼ਰ ਦਾ ਨਾਮ ਜਪਦੇ ਰਹੀਏ ਜਿਸ ਨੇ ਸੂਖਮ ਸਰੀਰ ਅਤੇ ਪਿੰਡ ਅਸਥੂਲ ਸਰੀਰ ਆਪਣੇ ਚੇਤਨ ਦੇ ਆਸਰੇ ਧਾਰਨ ਕੀਤਾ ਹੋਇਆ ਹੈ। ਵਾਹਿਗੁਰੂ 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 ਵਾਹਿਗੁਰੂ।
Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।